ਅਨੁਸਾਰ ਜੋ ਉਹਨਾਂ ਨੇ ਕਾਲ ਦਿੱਤੀ ਸੀ ਮੰਡੀਆਂ ਦੇ ਵਿੱਚ ਪਹਿਲੀ ਤਰੀਕ ਤੋਂ ਝੋਨਾ ਨਾ ਸਟਾਉਣ ਬਾਰੇ, ਉਹਦੇ ਬਾਰੇ ਹੈ ਜਿਹੜੀ ਗੜ੍ਹਸ਼ੰਕਰ ਮਾਰਕੀਟ ਕਮੇਟੀ ਦੇ ਅੰਦਰ ਜਿੰਨੀਆਂ ਵੀ ਮੰਡੀਆਂ ਆਉਂਦੀਆਂ ਵੱਖ-ਵੱਖ, ਉਹ ਸਾਰੀਆਂ ਮੰਡੀਆਂ ਦੇ ਵਿੱਚ ਵੱਖ-ਵੱਖ ਮੰਡੀਆਂ ਦੇ ਆੜ੍ਹਤੀਆਂ ਦੇ ਜਿਹੜੇ ਨੁਮਾਇੰਦੇ ਉੱਥੇ ਇਕੱਠੇ ਹੋਏ ਆ। ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਜਦੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਨਹੀਂ ਸਟਾਇਆ ਜਾਊਗਾ। ਇਹ ਸਾਰੀ ਗੱਲ ਨੂੰ ਨੇਪਰੇ ਚਾੜ੍ਹਨ ਲਈ ਇੱਕ 11 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ ਗੜ੍ਹਸ਼ੰਕਰ ਸਰਕਲ ਦੀ। ਜੋ ਵੀ ਆੜ੍ਹਤੀਆ ਜਾਂ ਕੋਈ ਵੀ ਜਿਹੜਾ ਹੈਗਾ ਆ ਬੰਦਾ ਇਸ ਗੱਲ ਦੀ, ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ, ਉਹ ਕਮੇਟੀ ਉਹਦੇ ਖਿਲਾਫ ਕਾਰਵਾਈ ਕਰਵਾਊਗੀ ਕਾਨੂੰਨ ਦੇ ਅਨੁਸਾਰ। ਇਸ ਕਰਕੇ ਸਾਰੇ ਜਿਹੜੇ ਆੜ੍ਹਤੀ ਅੱਜ ਇਕੱਠੇ ਹੋਏ ਆ ਤੇ ਮੀਟਿੰਗ ਕੀਤੀ ਹੈ ਇਹਦੇ ਬਾਰੇ।
ਅੱਜ ਆੜ੍ਹਤੀ ਐਸੋਸੀਏਸ਼ਨ ਗੜ੍ਹਸ਼ੰਕਰ ਦੀਆਂ ਤਕਰੀਬਨ ਸਾਰੀਆਂ ਮੰਡੀਆਂ ਦੇ ਆੜ੍ਹਤੀ ਸਾਹਿਬਾਨ ਅੱਜ ਸੈਲਾ ਖੁਰਦ ਮੰਡੀ ਵਿਖੇ ਜਿਹੜਾ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਸੰਬੰਧ ਦੇ ਵਿੱਚ ਇਕੱਠ ਹੋਇਆ ਤੇ ਇਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਆਗਾਮੀ ਹੁਕਮਾਂ ਤੱਕ ਮੰਡੀਆਂ ਦੇ ਵਿੱਚ ਕੋਈ ਵੀ ਝੋਨਾ ਨਹੀਂ ਸਟਾਇਆ ਜਾਵੇਗਾ ਤੇ ਜਦ ਤੱਕ ਸਰਕਾਰ ਇਸ ਸੰਬੰਧੀ ਕੋਈ ਫੈਸਲਾ ਨਹੀਂ ਲੈਂਦੀ ਕਿ ਖਰੀਦ ਦੇ ਸੰਬੰਧ ਦੇ ਵਿੱਚ, ਉਦੋਂ ਤੱਕ 26 ਤਰੀਕ ਤੱਕ ਅਸੀਂ ਸਾਡੀ ਆੜ੍ਹਤੀ ਐਸੋਸੀਏਸ਼ਨ ਦੀ ਸਾਰੀ ਜਿਹੜੀ ਮੀਟਿੰਗ ਹੈ ਦੁਬਾਰਾ ਹੋਵੇਗੀ ਤੇ ਉਹਦੇ ਵਿੱਚ ਫੈਸਲਾ ਲਿਆ ਜਾਵੇਗਾ। ਉਦੋਂ ਤੱਕ ਸਾਡੀ ਸਾਰੀ ਆੜ੍ਹਤੀਆਂ ਨੂੰ, ਗੜ੍ਹਸ਼ੰਕਰ ਦੀਆਂ ਸਾਰੀਆਂ ਮੰਡੀਆਂ ਦੇ ਬੇਨਤੀ ਹੈ ਕਿ ਉਦੋਂ ਤੱਕ ਕਿਸੇ ਵੀ ਜ਼ਿਮੀਂਦਾਰ ਦਾ ਝੋਨਾ ਤੁਸੀਂ ਮੰਡੀ 'ਚ ਨਾ ਸਟਾਓ।
ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ, ਜਿਹਦੇ ਸਾਡੇ ਪ੍ਰਧਾਨ ਵਿਜੇ ਕਾਲੜਾ ਜੀ, ਪੰਜਾਬ ਪ੍ਰਧਾਨ ਨੇ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਹੁਕਮ ਸਦਕਾ ਜਿੱਥੇ ਸਾਰਾ ਪੰਜਾਬ ਅੱਜ ਇੱਕ ਛੱਤ ਦੇ ਥੱਲੇ ਇਕੱਠਾ ਹੈ, ਉੱਥੇ ਸਾਡੇ ਗੜ੍ਹਸ਼ੰਕਰ ਦੀਆਂ ਸਮੂਹ ਮਾਰਕੀਟ ਕਮੇਟੀਆਂ ਦੇ ਅਧੀਨ ਆਉਂਦੀਆਂ ਵੱਖ-ਵੱਖ ਮੰਡੀਆਂ, ਜਿਵੇਂ ਮਾਹਿਲਪੁਰ, ਸੈਲਾ, ਗੜ੍ਹਸ਼ੰਕਰ, ਰੋਡ ਮਜਾਰਾ, ਸਰਹਾਲਾ, ਚੱਬੇਵਾਲ, ਮੇਘੋਵਾਲ, ਮੁੱਗੋਵਾਲ ਤੇ ਕੁਝ ਹੋਰ ਮੰਡੀਆਂ, ਉਹਨਾਂ ਸਾਰਿਆਂ ਦੇ, ਬਾੜੀਆਂ ਮੰਡੀ, ਉਹਨਾਂ ਸਾਰਿਆਂ ਦੇ ਆੜ੍ਹਤੀ ਸਾਹਿਬਾਨ, ਉਹਨਾਂ ਦੇ ਜਿੰਨੇ ਅਹੁਦੇਦਾਰ ਸਾਹਿਬਾਨ ਮੰਡੀਆਂ ਦੇ ਆ, ਸਾਰਿਆਂ ਨੇ ਇੱਥੇ ਸੈਲਾ ਮੰਡੀ ਵਿਖੇ ਸ਼ਿਰਕਤ ਕੀਤੀ ਤੇ ਇਹਨਾਂ ਨੇ ਇੱਕ ਸੁਰ ਦੇ ਵਿੱਚ ਫੈਸਲਾ ਲਿਆ ਵੀ ਆਉਣ ਵਾਲੇ ਆਗਾਮੀ ਹੁਕਮਾਂ ਤੱਕ ਆਪਾਂ ਕਿਸੇ ਕਿਸਮ ਦਾ ਮੰਡੀਆਂ ਦੇ ਵਿੱਚ ਝੋਨੇ ਦੀ ਜਿਹੜੀ ਹੈ ਖਰੀਦ ਫਰੋਖਤ ਜਦ ਨਹੀਂ ਸਰਕਾਰ ਕਰੇਗੀ ਤੇ ਆਪਾਂ ਮਾਲ ਵੀ ਮੰਡੀਆਂ 'ਚ ਨਹੀਂ ਮੰਗਾਣਾ। ਇਸ ਦੇ ਅੱਜ ਮੀਟਿੰਗ ਦੇ ਸਰੂਪ ਆਪਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਿਹੜਾ ਆਉਣ ਵਾਲੇ ਆਗਾਮੀ ਪੰਜਾਬ ਪ੍ਰਧਾਨ ਜੀ ਦੇ ਹੁਕਮਾਂ ਤੱਕ ਜਿਹੜਾ ਇਹ ਮੰਡੀ ਮੁਕੰਮਲ ਤੌਰ ਤੇ ਬੰਦ ਕਰਦੇ ਹੋਏ ਅਸੀਂ ਕੋਈ ਵੀ ਝੋਨਾ ਮੰਡੀਆਂ 'ਚ ਨਹੀਂ ਮੰਗਾਣਾ। ਅਸੀਂ ਪੂਰਨ ਤੌਰ ਤੇ ਜਿਹੜੀ ਖਰੀਦ ਹੈ ਉਹਦੇ ਆਪਾਂ ਵਿਰੋਧ ਕਰਦੇ ਹੋਏ, ਕਿਉਂ ਜੋ ਮਾਲ ਨਾ ਬਾਰਦਾਨੇ ਦੀ ਅਵੇਲੇਬਿਲਟੀ ਹੈ, ਨਾ ਸਰਕਾਰ ਖਰੀਦਣ ਲਈ ਆ ਰਹੀ ਹੈ, ਤਾਂ ਅਸੀਂ ਕੋਈ ਵੀ ਮੰਡੀਆਂ 'ਚ ਮਾਲ ਨਹੀਂ ਮੰਗਾਣਾ। ਇਹ ਅੱਜ ਫੈਸਲਾ ਲਿਆ ਗਿਆ ਜੀ ਸਰਬਸੰਮਤੀ ਦੇ ਨਾਲ।
ਅੱਜ ਜਿਹੜਾ ਸੈਲੇ ਮੰਡੀ 'ਚ ਇਕੱਠ ਹੋਇਆ, ਪਹਿਲੀ ਤੋਂ ਤਾਂ ਸਾਡੀ ਸਟ੍ਰਾਈਕ ਸੀਗੀ ਸੀਗੀ, ਉਹ ਤਾਂ ਚੱਲਣੀ ਆ, ਪਰ ਉਹ ਤੋਂ ਪਹਿਲਾਂ ਕਈ ਵਾਰੀ ਪਿਛਲੇ ਸੀਜ਼ਨਾਂ 'ਚ ਅਸੀਂ ਦੇਖਿਆ ਕਿ ਆੜ੍ਹਤੀ ਪਹਿਲਾਂ ਹੀ ਮਾਲ ਸਟਾ ਕੇ ਭਰਨ ਲੱਗ ਪੈਂਦੇ ਆ। ਅਸੀਂ ਆਪਣੇ ਤੌਰ ਤੇ ਇਲਾਕੇ ਦੀਆਂ ਮੰਡੀਆਂ ਨੇ, ਉਹਦੇ ਤੇ ਵੀ ਪਾਬੰਦੀ ਲਾਈ ਆ, ਕਿਉਂਕਿ ਜਿਹੜਾ ਮਾਲ ਜੇ ਪਹਿਲੀ ਤੋਂ ਪਹਿਲਾਂ ਭਰ ਗਿਆ ਤਾਂ ਉਹ ਵੀ ਆੜ੍ਹਤੀਆਂ ਦੇ ਗਲ ਪੈ ਜਾਣਾ, ਕਿਉਂਕਿ ਐਤਕੀਂ ਮਾਲ ਵਿਕਣ ਦੀ ਉਮੀਦ ਕੋਈ ਨਹੀਂ। ਇਸ ਕਰਕੇ ਇਹ ਜਿਹੜਾ ਮਾਲ ਆ ਕੋਈ ਵੀ ਨਹੀਂ ਸਟਾਊਗਾ ਕੱਲ੍ਹ ਤੋਂ। ਨਾਲ ਹੀ ਇੱਕ ਹੋਰ ਮੰਗ ਆਈ ਆ ਵੀ ਜਿਹੜੀ ਪੰਜਾਬ ਲੈਵਲ ਤੇ ਸਟ੍ਰਾਈਕ ਆ, ਉਹਦੇ ਵਿੱਚ ਆੜ੍ਹਤੀਆਂ ਦੀ ਮੰਗ ਆ ਵੀ ਜਦ ਸਾਡੀ 2.5% ਆੜ੍ਹਤ ਪਹਿਲਾਂ ਤੋਂ ਚੱਲਦੀ ਜਾਂਦੀ ਆ ਪਿਛਲੇ 5 ਸਾਲਾਂ ਤੋਂ, ਉਹਨੂੰ 43 ਰੁਪਏ ਤੇ ਫਿਕਸ ਕਰ ਦਿੱਤਾ। ਤੇ ਅਸੀਂ ਪੰਜਾਬ ਆੜ੍ਹਤੀ ਐਸੋਸੀਏਸ਼ਨ ਦੀ ਜਿਹੜੀ ਮੰਗ ਹੈ ਕਿ ਸਾਡੀ ਉਹ 2.5% ਆੜ੍ਹਤ ਵੀ ਬਹਾਲ ਕੀਤੀ ਜਾਵੇ। ਅਸੀਂ ਉਹਦੇ ਕਰਕੇ ਵੀ ਪਹਿਲੀ ਤਰੀਕ ਤੋਂ ਉਸ ਸਟ੍ਰਾਈਕ ਤੇ ਜਾਵਾਂਗੇ ਤੇ ਅੱਜ ਤੋਂ ਹੀ ਅਸੀਂ ਜੋ ਪਹਿਲਾਂ ਮਾਲ ਅੱਗੇ ਭਰਦੇ ਹੁੰਦੇ ਸੀ, ਉਹ ਵੀ ਮੁਕੰਮਲ ਤੌਰ ਤੇ ਬੰਦ ਕਰਨ ਦਾ ਫੈਸਲਾ ਕੀਤਾ ਕਿ ਇਹਨਾਂ 14-15 ਮੰਡੀਆਂ ਵਿੱਚ ਕੋਈ ਵੀ ਕੱਲ੍ਹ ਤੋਂ ਕੋਈ ਮਾਲ ਨਹੀਂ ਸਟਾਊਗਾ। ਤੇ ਅਗਲੀ ਰਣਨੀਤੀ ਤੈਅ ਕਰਨ ਲਈ ਸਾਡੀ ਫੇਰ ਇੱਕ ਨੇੜੇ ਭਵਿੱਖ 'ਚ ਇੱਥੇ ਮੀਟਿੰਗ ਹੋਵੇਗੀ, ਜਿਸ ਬਾਰੇ ਸਾਰਾ ਕੁਝ ਤੈਅ ਕੀਤਾ ਜਾਵੇਗਾ। ਧੰਨਵਾਦ।